ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਗੁਰਪ੍ਰੀਤ ਸਿੰਘ ਜੀਪੀ।
PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਅੱਜ ਲੁਧਿਆਣਾ ਮਿਹਰਬਾਨ ਦੇ ਇਲਾਕੇ ਵਿੱਚ ਜਸਵੀਰ ਸਿੰਘ ਠੇਠੀ ਦੇ ਗ੍ਰਹਿ ਵਿਖੇ ਇੱਕ ਵਿਸ਼ੇਸ਼ ਮੀਟਿੰਗ ਕਰਵਾਈ ਗਈ। ਇਸ ਮੀਟਿੰਗ ਵਿੱਚ ਆਮ ਆਦਮੀ ਪਾਰਟੀ ਲੋਕ ਸਭਾ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਅਤੇ ਐਮਐਲਏ ਹਰਦੀਪ ਸਿੰਘ ਮੁੰਡੀਆਂ ਦੇ ਪਹੁੰਚਣ ਤੇ ਇਲਾਕੇ ਦੇ ਲੋਕਾਂ ਨੇ ਨਿੱਘਾ ਸਵਾਗਤ ਕੀਤਾ। ਇਸ ਮੀਟਿੰਗ ਵਿੱਚ ਐਮਐਲਏ ਹਰਦੀਪ ਸਿੰਘ ਮੁੰਡੀਆਂ ਨੇ ਦੱਸਿਆ ਕਿ ਤੁਹਾਡੇ ਇਲਾਕੇ ਵਿੱਚ ਆ ਰਹੀਆਂ ਤਕਲੀਫਾਂ ਨੂੰ ਜਲਦੀ ਹੀ ਹੱਲ ਕਰ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਜਨਤਾ ਨੇ ਜਿਤਾਇਆ ਹੈ, ਹੁਣ ਵੀ ਲੋਕ ਸਭਾ ਚੋਣਾਂ ਵਿੱਚ ਜ਼ਿਆਦਾ ਬਹੁਮਤ ਨਾਲ ਜਿਤਾਓ, ਤਾਂ ਜੋ ਤੁਹਾਡੇ ਹਰ ਸੁੱਖ ਦੁੱਖ ਵਿੱਚ ਤੁਹਾਡੇ ਇਲਾਕੇ ਦੇ ਲੋਕਾਂ ਨਾਲ ਖੜੇ ਰਹਾਂਗੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਨੇ ਜੋ ਵੀ ਜਨਤਾ ਨਾਲ ਵਾਅਦੇ ਕੀਤੇ ਹਨ, ਉਹ ਵੀ ਜਲਦ ਤੋਂ ਜਲਦ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਉੱਥੇ ਹੀ ਲੋਕ ਸਭਾ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਨੇ ਜਨਤਾ ਨੂੰ ਦੱਸਿਆ ਕਿ ਕਿੰਨੀਆਂ ਸਰਕਾਰਾਂ ਆਈਆਂ, ਕਾਫੀ ਸਮੇਂ ਰਾਜ ਕੀਤਾ, ਪਰ ਪੰਜਾਬ ਦੀ ਜਨਤਾ ਦਾ ਕੁਝ ਵੀ ਨਹੀਂ ਸਵਾਰਿਆ। ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਨੂੰ ਸਿਰਫ ਅਜੇ ਛੱਬੀ ਮਹੀਨੇ ਹੀ ਹੋਏ ਹਨ ਤੇ ਉਹ ਉਹਨਾਂ ਨੇ ਸਭ ਕੁਝ ਕਰ ਦਿਖਾਇਆ ਹੈ ਜੋ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਹੈ। ਉਹਨਾਂ ਨੇ ਆਪਣੀ ਪਾਰਟੀ ਦੀਆਂ ਉਪਲਬਧੀਆਂ ਦੱਸੀਆਂ। ਉਹਨਾਂ ਨੇ ਜਨਤਾ ਨੂੰ ਜਗਾਇਆ ਕਿ ਇੱਕ ਵਾਰ ਫੇਰ ਝਾੜੂ ਤੇ ਮੋਹਰ ਲਗਾ ਕੇ ਉਸ ਨੂੰ ਜਿਤਾਓ। ਇਸ ਮੌਕੇ ਤੇ ਇਲਾਕੇ ਦੀ ਜਨਤਾ ਨੇ ਕਿਹਾ ਕਿ ਸਾਡੀ ਵੋਟ ਸਿਰਫ ਤੇ ਸਿਰਫ ਕੇਜਰੀਵਾਲ ਨੂੰ ਹੀ ਪਵੇਗੀ। ਇਲਾਕੇ ਦੇ ਰਹਿਣ ਵਾਲੇ ਜਸਵੀਰ ਸਿੰਘ ਠੇਠੀ ਨੇ ਦੱਸਿਆ ਕਿ ਪਹਿਲਾਂ ਵੀ ਐਮਐਲਏ ਹਰਦੀਪ ਸਿੰਘ ਮੁੰਡੀਆਂ ਨੂੰ ਜਿਤਾਇਆ ਸੀ, ਇਸ ਵਾਰ ਫਿਰ ਲੋਕ ਸਭਾ ਦੀ ਸੀਟ ਗੁਰਪ੍ਰੀਤ ਸਿੰਘ ਜੀਪੀ ਨੂੰ ਵੀ ਜਿਤਾਵਾਂਗੇ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਸੁਰਜੀਤ ਸਿੰਘ ਮਿਹਰਬਾਨ, ਜਸਵੀਰ ਸਿੰਘ ਠੇਠੀ, ਸੁਰਜੀਤ ਸਿੰਘ ਗਰਚਾ, ਗੁਰਤੇਜ ਸਿੰਘ ਮਾਛੀਆਂ, ਤਜਿੰਦਰ ਮਿੰਟੂ, ਜਸਪ੍ਰੀਤ ਸਿੰਘ ਪੱਡਰ, ਅਲਕਾ ਮਿਹਰਬਾਨ, ਰਮਨਦੀਪ ਸ਼ਰਮਾ। ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਪੱਤਰਕਾਰ ਸੰਨੀ ਮੱਕੜ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
ਮਿਹਰਬਾਨ ਦੇ ਵਿੱਚ ਸਾਡੇ ਭਰਾ ਠੇਠੀ ਸਾਹਿਬ, ਸਾਡੇ ਸਤਿਕਾਰਯੋਗ ਅੰਕਲ, ਉਹਨਾਂ ਨੇ ਮੀਟਿੰਗ ਕਰਾਈ ਬਲਾਕ ਪ੍ਰਧਾਨ ਸਾਹਿਬਾਨ ਨਾਲ, ਅਲਕਾ ਮੈਡਮ ਨਾਲ। ਬਹੁਤ ਇਕੱਠ ਹੋਇਆ। ਸਾਰੇ ਮਹੱਲਾ ਵਾਸੀਆਂ ਦੀ ਮਹੱਲਾ ਵਾਸੀਆਂ ਦੀ ਇੰਨਾ ਪਿਆਰ ਦੇਖ ਕੇ ਬਹੁਤ ਖੁਸ਼ੀ ਹੋਈ, ਪਰ ਇਹਨਾਂ ਦੇ ਪਿਛਲੇ ਵੀਹ ਪੱਚੀ ਸਾਲਾਂ ਤੋਂ ਇਹ ਨਰਕ ਭਰੀ ਜ਼ਿੰਦਗੀ 'ਚ ਰਹਿ ਰਹੇ ਆ। ਸੋ ਉਹਨਾਂ ਨੇ ਵਾਅਦਾ ਕੀਤਾ ਕਿ ਹੁਣ ਤੇ ਇਲੈਕਸ਼ਨ ਕੋਡ ਲੱਗਾ ਹੋਇਆ, ਇਲੈਕਸ਼ਨ ਕੋਡ ਤੋਂ ਬਾਅਦ ਇਹਨਾਂ ਦਾ ਇੱਕ ਇੱਕ ਕੰਮ ਜਿਹੜਾ ਉਹ ਮੈਂ ਪਹਿਲ ਦੇ ਆਧਾਰ ਤੇ ਕਰਾਵਾਂਗਾ, ਤੇ ਇਹਨਾਂ ਨੇ ਵਾਅਦਾ ਕੀਤਾ ਕਿ ਇੱਕ ਇੱਕ ਵੋਟ ਜਿਹੜੀ ਉਹ ਜੀਪੀ ਸਾਹਿਬ ਨੂੰ ਪਾਉਣਗੇ।
ਸਰ, ਵੱਖ-ਵੱਖ ਇਲਾਕਿਆਂ 'ਚ ਤੁਸੀਂ ਦੌਰਾ ਕਰ ਰਹੇ ਹੋ, ਤੁਸੀਂ ਕਿਹਾ ਕਿ ਕੇਜਰੀਵਾਲ ਨੇ ਜਿਹੜੀਆਂ ਕਿ ਅੱਠ ਡਿਮਾਂਡਾਂ ਪੂਰੀਆਂ ਕੀਤੀਆਂ, ਲੇਕਿਨ ਔਰਤਾਂ ਦੀ ਆਵਾਜ਼ ਹੈ, ਇੱਕ ਆਵਾਜ਼ ਸਿਰਫ ਹਜ਼ਾਰ ਰੁਪਈਆ।
ਉਹਦਾ ਹਾਂਜੀ,
ਉਹ ਛੱਬੀ ਮਹੀਨੇ ਬੀਤ ਕੇ ਕੀ ਮਤਲਬ ਛੱਬੀ ਮਹੀਨੇ ਬਾਅਦ ਖਾਤੇ ਦੇ ਵਿੱਚ ਛੱਬੀ ਹਜ਼ਾਰ ਰੁਪਇਆ ਪੂਰਾ ਆਏਗਾ?
ਹੁਣ ਬਾਈ ਜੀ ਬਾਈ ਜੀ ਬੇਨਤੀ ਸੁਣੋ, ਪੰਜ ਸਾਲ ਲਈ ਲੋਕਾਂ ਨੇ ਸਰਕਾਰ ਬਣਾਈ, ਆਮ ਆਦਮੀ ਪਾਰਟੀ ਸਰਕਾਰ ਬਣਾਈ। ਦੋ ਸਾਲਾਂ 'ਚ ਬੇਮਿਸਾਲ ਕੰਮ ਹੋਏ ਆ। ਕਦੀ ਵੀ ਸਰਕਾਰਾਂ ਜਿੰਨੀਆਂ ਅੱਜ ਤੱਕ ਆਈਆਂ, ਜਿੰਨੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਰਤੇ, ਕਿ ਚਾਰ ਚਾਰ ਸਾਲ ਸਰਕਾਰਾਂ ਲੱਭਦੀਆਂ ਨਹੀਂ ਰਹੀਆਂ। ਪਹਿਲਾ ਮੁੱਖ ਮੰਤਰੀ ਹੈ ਜਿਹੜਾ ਐਜੂਕੇਸ਼ਨ ਦੇ ਲਈ, ਸਿਹਤ ਦੇ ਲਈ, ਕਿਸਾਨਾਂ ਦੇ ਲਈ, ਰੁਜ਼ਗਾਰ ਦੇ ਲਈ ਥਰਮਲ ਪਲਾਂਟ ਖਰੀਦੇ ਜਾ ਰਹੇ ਆ। ਹਰ ਕੰਮ ਦੇ ਲਈ ਪਹਿਲ ਦੇ ਦੋ ਸਾਲਾਂ 'ਚ ਇੰਨੇ ਬੇਮਿਸਾਲ ਕੰਮ ਕੀਤੇ ਆ ਤੇ ਤਿੰਨ ਸਾਲਾਂ ਦੇ ਵਿੱਚ ਵਿੱਚ ਇਹਨਾਂ ਦਾ ਹਰ ਕੰਮ ਹੋਊਗਾ। ਪਰ ਜਿਹੜੀ ਗਰੰਟੀ ਹੈ, ਆਉਂਦੇ ਸਾਲ ਨੂੰ ਹੀ ਬਹੁਤ ਜਲਦੀ ਦੋ ਜਿਹੜੀਆਂ ਦੋ ਗਰੰਟੀਆਂ ਰਹਿ ਗਈਆਂ ਪੂਰੀਆਂ ਹੋਣ ਜਾ ਰਹੀਆਂ। ਸੋ ਅਸੀਂ ਉਹ ਵੋਟਾਂ ਲੈਣ ਵਾਲਾ ਕੰਮ ਨਹੀਂ ਵੀ ਵੋਟਾਂ ਲੈਣ ਲੱਗੇ ਅਨਾਉਂਸ ਕਰਤੀਆਂ, ਮੁੜ ਕੇ ਬੰਦ ਕਰਤੀਆਂ। ਪਹਿਲੀ ਸਰਕਾਰ ਹੈ ਜਿਹਨੇ ਜੋ ਵੀ ਦਿੱਤੀਆਂ ਗਰੰਟੀਆਂ ਪੂਰੀਆਂ ਕੀਤੀਆਂ। ਔਰ ਭੈਣਾਂ ਵਾਲੀ ਗਰੰਟੀ, ਹੁਣ ਵਿਰੋਧੀਆਂ ਕੋਲ ਕੋਈ ਮੁੱਦਾ ਤਾਂ ਹੋ ਰਿਹਾ ਨਹੀਂ, ਉਹੀ ਗਰੰਟੀ ਨੂੰ ਵਾਰ-ਵਾਰ ਕਹੀ ਜਾਂਦੇ ਆ। ਪਰ ਭੈਣਾਂ ਮਾਤਾਵਾਂ ਨਾਲ ਵਾਅਦਾ ਹੀ ਸਾਡਾ, ਸਾਡੀ ਸਰਕਾਰ ਦਾ ਕਿ ਆਉਂਦੇ ਸਾਲ ਨੂੰ ਵੀ ਗਰੰਟੀ ਪੂਰੀ ਕੀਤੀ ਜਾਊਗੀ। ਧੰਨਵਾਦ।
ਮੇਹਰਬਾਨ ਪਿੰਡ 'ਚ ਅਸੀਂ ਆਏ ਹਾਂ ਤੇ ਅੱਜ ਘੱਟੋ ਘੱਟ ਸੱਤਵਾਂ ਫੰਕਸ਼ਨ ਹੈ ਤੇ ਬਹੁਤ ਵਧੀਆ ਰਿਸਪੌਂਸ ਹੈ। ਦੋ ਸਾਲ ਦੇ ਤੁਹਾਡੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਆ, ਉਹ ਚਾਹੇ ਐਜੂਕੇਸ਼ਨ ਦੀ ਗੱਲ ਕੀਤੀ, ਚਾਹੇ ਹੈਲਥ ਦੀ ਗੱਲ ਗੱਲ ਕੀਤੀ, ਜਾਂ ਆਪਾਂ ਗੱਲ ਕੀਤੀ ਹੈ ਜੋਬ ਦੀ, ਜਿਹੜੀਆਂ ਫੋਰਟੀ ਥ੍ਰੀ ਥਾਊਸੈਂਡ ਜੋਬ ਮਿਲੀਆਂ ਨੇ, ਉਹ ਵੀ ਬਹੁਤ ਵੱਡਾ ਸ਼ਲਾਘਾਯੋਗ ਕੰਮ ਹੋਇਆ ਐਤਕੀ। ਪਹਿਲਾਂ ਕਦੇ ਵੀ ਕਿਸੇ ਗੌਰਮੈਂਟ ਨੇ ਨੌਕਰੀ ਨਹੀਂ ਮਿਲਤੀਆਂ। ਚਾਹੇ ਜਿਹੜਾ ਜ਼ਿਮੀਂਦਾਰ ਭਰਾ ਸੀ, ਜਿਹਨੂੰ ਪਾਣੀ ਮਿਲ ਰਿਹਾ, ਜਿਹਨੂੰ ਕਦੇ ਖੇਤਾਂ ਨੂੰ ਪਾਣੀ ਨਹੀਂ ਸੀ ਲੱਗਦਾ, ਉਹਨੂੰ ਪਾਣੀ ਮਿਲ ਰਿਹਾ। ਅਤੇ ਬਾਕੀ ਜਿਹੜੀ ਬਿਜਲੀ ਹੈ, ਉਹ ਬਿਜਲੀ ਸਹੀ ਮਾਇਨੇ ਜਿਹੜੀ ਅੱਜ ਪੰਦਰਾਂ ਪੰਦਰਾਂ ਘੰਟੇ ਆ ਰਹੀ ਹੈ, ਖੇਤਾਂ ਨੂੰ ਆ ਰਹੀ ਹੈ, ਅਤੇ ਉਹ ਜਿਹੜੇ ਸਾਡੇ ਕਿਸਾਨ ਹੈ ਉਹ ਬਹੁਤ ਜ਼ਿਆਦਾ ਖੁਸ਼ ਨੇ। ਸਾਨੂੰ ਪੂਰੀ ਆਸ ਹੈ ਜਦੋਂ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਅਤੇ ਚਾਰ ਜੂਨ ਨੂੰ ਰਿਜ਼ਲਟ ਆਊਗਾ ਅਤੇ ਬਹੁਤ ਵਧੀਆ ਅਸੀਂ ਵੋਟਾਂ ਜਿੱਤਾਂਗੇ।
ਸਰ, ਦੇਖਿਆ ਜਾਵੇ ਕਿ ਇੱਥੇ ਲੇਡੀਜ਼ ਨੇ ਕੁਐਸਚਨ ਕੀਤੇ ਸੀ ਕਿ ਵੀ ਗਲੀ ਔਰ ਪਾਣੀ ਦੀ, ਉਹਨੂੰ ਲੈ ਕੇ ਪਹਿਲ ਦੇ ਆਧਾਰ ਤੇ ਤੁਸੀਂ ਕੀ ਕਹਿਣਾ?
ਐਕਚੁਅਲੀ ਕੀ ਹੈ, ਆਪਣੇ ਐਮ ਐਲ ਏ ਸਾਹਿਬ ਨੇ ਕਹਿ ਤਾ ਵੀ ਛੇ ਮਹੀਨੇ ਦੀ ਜਿਹੜੀ ਗਲੀਆਂ ਨੇ ਉਹ ਤਿਆਰ ਹੋ ਜਾਣਗੀਆਂ, ਅਸੀਂ ਤਾਂ ਹੀ ਆਵਾਂਗੇ ਜਦੋਂ ਗਲੀਆਂ ਬਣੀਆਂ ਹੋਣਗੀਆਂ।
ਸਰ, ਲੋਕਾਂ ਦਾ ਕੀ ਤੁਹਾਨੂੰ ਸਹਿਯੋਗ ਪੂਰਾ ਮਿਲ ਰਿਹਾ?
ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਦਾ, ਕਿਉਂਕਿ ਨੌ ਹਲਕੇ ਆ, ਨੌ ਹਲਕਿਆਂ 'ਚ ਸਾਡੀ ਬੜੀ ਭਾਰੀ ਬਹੁਮਤ ਨਾਲ ਜਿੱਤਾਂਗੇ।
ਤੁਹਾਨੂੰ ਲੱਗਦਾ ਉਮੀਦ ਹੈ ਪੂਰੀ ਕਿ ਇਸ ਵਾਰ ਤੁਹਾਡੀ ਝੋਲੀ 'ਚ ਸੀਟ ਮਿਲੇਗੀ?
ਹਾਂਜੀ, ਪੂਰੀ ਉਮੀਦ ਹੈ। ਜਿਵੇਂ ਲੋਕਾਂ ਦਾ ਰਿਸਪੌਂਸ ਮਿਲ ਰਿਹਾ ਅਤੇ ਹਰ ਪਾਸੇ ਗੁੱਡ ਰਿਸਪੌਂਸ ਮਿਲ ਰਿਹਾ। ਜਿਵੇਂ ਪਿੰਡਾਂ 'ਚ ਪਿੰਡਾਂ 'ਚ ਬਹੁਤ ਵੱਡਾ ਹੁੰਗਾਰਾ, ਕਿਉਂਕਿ ਜ਼ਿਮੀਂਦਾਰ ਨੂੰ ਐਤਕੀ ਪਹਿਲੀ ਵਾਰ ਪਾਣੀ ਮਿਲਿਆ, ਬਿਜਲੀ ਮਿਲੀ ਹੈ, ਅਤੇ ਜਿਹੜੇ ਸਾਡੇ ਜ਼ਿਮੀਂਦਾਰ ਸੀ ਜਾਂ ਕੋਈ ਹੋਰ ਕਾਸਟਾਂ ਦੇ ਲੋਕ ਸੀ, ਉਹਨਾਂ ਨੂੰ ਇਹ ਚੀਜ਼ ਜਿਹੜੀਆਂ ਸਹੂਲਤਾਂ ਬਿੱਲ ਬਿੱਲ ਜ਼ੀਰੋ ਵਾਲੀਆਂ ਮਿਲੀਆਂ ਨੇ, ਉਹ 'ਚ ਬਹੁਤ ਜ਼ਿਆਦਾ।
ਸਰ, ਅਗਰ ਐਮਪੀ ਬਣਨ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾ ਮੁੱਦਾ ਕਿਹੜਾ ਉਠਾਓਗੇ?
ਸਭ ਤੋਂ ਪਹਿਲਾਂ ਮੈਂ ਸ੍ਰੀ ਫਤਿਹਗੜ੍ਹ ਸਾਹਿਬ ਇਤਿਹਾਸਕ ਧਰਤੀ ਹੈ, ਆਪਾਂ ਸਾਰੇ ਉੱਥੇ ਆਪਾਂ ਨੂੰ ਪਤਾ ਹੈ ਕਿ ਮੈਂ ਸ੍ਰੀ ਫਤਿਹਗੜ੍ਹ ਨੂੰ ਇੱਕ ਹੈਰੀਟੇਜ ਸਿਟੀ, ਇੱਕ ਟੂਰਿਸਟ ਹੱਬ ਬਣਾਵਾਂਗੇ, ਇੱਕ ਚੰਗਾ ਮੈਡੀਕਲ ਕਾਲਜ ਲੈ ਕੇ ਆਵਾਂਗੇ, ਤਾਂ ਕਿ ਸਾਡੇ ਇੱਕ ਗੁੱਡ ਮਤਲਬ ਚੰਗਾ ਜਿਵੇਂ ਪੀ ਜੀ ਆਈ ਵਾਂਗੂ ਮਿੰਨੀ ਆਪਾਂ ਪੀ ਜੀ ਆਈ ਦੀ ਮੈਂ ਪੂਰੀ ਯਤਨ ਕਰਾਂਗਾ, ਪਰ ਪਰਮਾਤਮਾ ਸੁੱਖ ਰੱਖੇ, ਸਾਡੀ ਸਰਕਾਰ ਬਣੇ, ਕਿਉਂਕਿ ਅੱਜ ਸਾਨੂੰ ਪੂਰੀ ਆਸ ਹੈ। ਤੇ ਆਉਣ ਵਾਲੇ ਟਾਈਮ 'ਚ ਅੱਜ ਜਿਵੇਂ ਲੋਕੀ ਮੋਦੀ ਨੂੰ ਕਹਿੰਦੇ ਸੀ ਵੀ ਚਾਰ ਸੌ ਸੀਟਾਂ ਜਿੱਤਣੀਆਂ ਨੇ, ਪਰ ਸੀਟਾਂ ਸਾਡੀ ਸਾਡੇ ਕਰੀਬ ਜਿਹੜੀਆਂ ਭਾਈਵਾਲੀ ਸਰਕਾਰ, ਭਾਈਵਾਲ ਪਾਰਟੀਆਂ ਨੇ, ਤੇ ਸਾਨੂੰ ਪੂਰੀ ਉਮੀਦ ਹੈ ਵੀ ਸਾਢੇ ਤਿੰਨ ਸੌ ਦੇ ਕਰੀਬ ਅਸੀਂ ਸੀਟਾਂ ਜਿੱਤਾਂਗੇ। ਸਾਨੂੰ ਪੂਰੀ ਆਸ ਹੈ ਵੀ ਆਉਣ ਵਾਲੀ ਸਰਕਾਰ ਜਿਹੜੀ ਸਾਨੂੰ ਬਣੂਗੀ ਤੇ ਉਹ 'ਚ ਆਪਾਂ ਜੋ ਵੀ ਕੰਮ ਨੇ, ਜਿਵੇਂ ਪੱਚੀ ਕਰੋੜ ਮੈਂਬਰ ਪਾਰਲੀਮੈਂਟ ਨੂੰ ਪੰਜ ਸਾਲ ਦੇ ਵਿੱਚ ਮਿਲਦਾ ਹੈ, ਤੇ ਸਾਨੂੰ ਪੂਰੀ ਜੇ ਸਰਕਾਰ ਬਣਦੀ ਹੈ ਤਾਂ ਅਸੀਂ ਘੱਟੋ ਘੱਟ ਪੰਜ ਸੌ ਕਰੋੜ ਰੁਪਏ ਤੋਂ ਲੈ ਕੇ ਆਵਾਂਗੇ, ਤਾਂ ਕਿ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ 'ਚ ਵਿਕਾਸ ਕਰ ਵਿਕਾਸ ਕਰ ਸਕੀਏ ਤੇ ਕੰਮ ਕਰ ਸਕੀਏ। ਮੈਂ ਬਾਕੀ ਸਾਰੀ ਸੰਗਤ ਦਾ, ਆਪਣੇ ਸਾਡੇ ਸਿਟੀ ਅੰਕਲ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਵਧੀਆ ਮੀਟਿੰਗ ਕਰਾਈ ਹੈ। ਤੇ ਆਉਣ ਵਾਲੇ ਟਾਈਮ ਅਸੀਂ ਭਰੋਸਾ ਵੀ ਦਿੱਤਾ ਹੈ ਵੀ ਜਿਹੜਾ ਛੇ ਮਹੀਨੇ ਜਿਹੜੀ ਗਲੀਆਂ ਦੀ ਕੋਈ ਪਾਣੀ ਦੀ ਸਮੱਸਿਆ ਹੈ, ਗੰਦਲਾ ਪਾਣੀ ਆਉਂਦਾ, ਉਹ ਵੀ ਅਸੀਂ ਵਿਦਨ ਟੂ ਥ੍ਰੀ ਡੇਜ਼ 'ਚ ਅਸੀਂ ਕਰ ਦਾਂਗੇ।
ਸਰ, ਇਲੈਕਸ਼ਨਾਂ ਤੋਂ ਪਹਿਲਾਂ ਤਾਂ ਵਾਅਦੇ ਤੇ ਬੜੇ ਕੀਤੇ ਜਾਂਦੇ, ਲੇਕਿਨ ਉਹ ਲੋਲੀਪੌਪ ਦੇ ਕੇ ਬਾਅਦ ਸਾਰ ਦਿੱਤਾ ਜਾਂਦਾ।
ਪਰ ਇਹ ਪਹਿਲੀ ਇਹ
ਲੱਗਦਾ ਕਿ ਇਦਾਂ ਹੀ ਰਹੇਗਾ?
ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਦਸ ਵਾਅਦੇ ਕੀਤੇ ਸੀ, ਅੱਠ ਪੂਰੇ ਕਰਤੇ।
ਹਾਂਜੀ ਹਾਂਜੀ ਠੀਕ ਹੈ ਜੀ।
ਇਹ ਤੁਹਾਨੂੰ ਵੀ ਪਤਾ ਹੈ। ਦੋ ਵਾਅਦੇ ਰਹਿ ਗਏ, ਇੱਕ ਇੱਕ ਹਜ਼ਾਰ ਰੁਪਏ ਦਾ, ਉਹ ਵੀ ਉਹ ਵੀ ਜਲਦ ਮੈਂ ਕਹਿੰਦਾ ਜਿਹੜਾ ਹਜ਼ਾਰ ਰੁਪਇਆ ਇਹ ਵਿਧਾਨ ਸਭਾ ਚੋਣਾਂ 'ਚ ਵਾਅਦਾ ਕੀਤਾ ਹੈ, ਮੈਂ ਉਹੀ ਗੱਲ ਕੀਤੀ ਮੁੰਡਿਆਂ ਸਾਹਿਬ ਨੂੰ, ਮੁੰਡਿਆਂ ਸਾਹਿਬ ਨੇ ਵੀ ਗੱਲ ਬੋਲਦੇ ਕਹੀ ਹੈ, ਜੇ ਹਜ਼ਾਰ ਰੁਪਏ ਤੁਹਾਨੂੰ ਨਹੀਂ ਦੇਵਾਂਗੇ ਤਾਂ ਵੋਟ ਮੰਗਣ ਨਹੀਂ ਆਵਾਂਗੇ।
ਜਲਦ। ਠੀਕ।
ਜਸਵੀਰ ਸਿੰਘ ਠੇਠੀ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੁੰਡੀਆ ਸਾਹਿਬ ਇੱਥੇ ਆਏ?
ਮੁੰਡੀਆ ਸਾਹਿਬ ਜੀ ਆਏ ਆ, ਤਕਰੀਬਨ ਸਾਡੇ ਐਮਪੀ ਸਾਹਿਬ ਆਏ ਆ, ਸਾਨੂੰ ਬਹੁਤ ਉਹਨਾਂ ਦੇ ਆਉਣ ਤੇ ਖੁਸ਼ੀ ਆ, ਅੰਦਰੋਂ ਦਿਲ ਪੂਰਾ ਖੁਸ਼ ਆ ਜੀ। ਸਾਡੀਆਂ ਕੁਝ ਸਮੱਸਿਆ ਸੀਗੀਆਂ ਮੁਹੱਲੇ ਦੀਆਂ, ਇੱਕ ਪਾਣੀ ਦੀਆਂ ਤੇ ਗਲੀ ਦੀਆਂ। ਪਹਿਲੀ ਸਰਕਾਰ ਕਾਂਗਰਸ ਦੀ ਅਕਾਲੀਆਂ ਦੀ ਸਰਕਾਰ ਸੀ, ਉਹਨਾਂ ਨੇ ਟੋਏ ਪੱਟ-ਪੱਟ ਕੇ ਸਾਨੂੰ ਨਰਕ ਦੇ ਸੁੱਟਤਾ। ਕੋਈ ਸੀਵਰੇਜ ਨਹੀਂ ਚੱਲਦਾ, ਕੋਈ ਪਾਣੀ ਦੀ ਸਮੱਸਿਆ ਬਹੁਤ ਆ। ਬਸ ਅਸੀਂ ਇਸ ਕਰਕੇ ਉਹਨੂੰ ਅੱਜ ਬੁਲਾਇਆ ਸੀ। ਇੱਕ ਵੈਸੇ ਵੀ ਲੋਕ ਸਭਾ ਦੀ ਇਲੈਕਸ਼ਨ ਆ ਰਹੇ ਆ, ਅਸੀਂ ਉਹਨਾਂ ਨੂੰ ਪੂਰਾ ਮੁਹੱਲਾ ਸਮਰਥਨ ਦੇ ਰਿਹਾ। ਪਹਿਲਾਂ ਮੁੰਡੀਆਂ ਸਾਹਿਬ ਨੂੰ ਜਦੋਂ ਐਮਐਲਏ ਇਲੈਕਸ਼ਨ ਸੀ, ਉਹਨਾਂ ਨੇ ਪੂਰਾ ਸਮਰਥਨ ਦਿੱਤਾ ਜੀ, ਬਹੁਤ ਮਤਾਂ ਜਿਤਾਏ ਸੀਗੇ। ਇਸੇ ਹੀ ਤਰ੍ਹਾਂ ਆਪਾਂ ਨੇ ਐਮਪੀ ਸਾਹਿਬ ਨੂੰ ਜਿਤਾਵਾਂਗੇ। ਉਹਨਾਂ ਨਾਲ ਬੇਨਤੀ ਕੀਤੀ, ਮਹਾਰਾਜ ਸਾਡੇ ਮੁਹੱਲੇ ਦਾ ਹਾਲ ਦੇਖੋ ਵੀ ਪਬਲਿਕ ਜੋ ਬੀਬੀਆਂ ਭੈਣਾਂ ਸਾਡੀਆਂ, ਬੱਚੇ ਸਵੇਰੇ ਸ਼ਾਮ ਜਾਂਦੇ ਆ, ਲੜਕੀਆਂ ਜਾਂਦੀਆਂ, ਕੋਈ ਤਿਲ ਕੇ ਡਿੱਗਦੀ ਆ, ਸੱਟ ਲੱਗਦੀ ਆ, ਲੋਕੀ ਮਜ਼ਾਕ ਕਰਦੇ ਆ, ਉਹਨਾਂ ਦੇ ਅੰਗ ਦੇਖਦੇ ਆ, ਸਾਨੂੰ ਬਹੁਤ ਬੁਰਾ ਲੱਗਦਾ। ਇਸ ਗੱਲ ਉਹਨੂੰ ਫਰਮਾਇਆ, ਆਪਾਂ ਬੇਨਤੀ ਕੀਤੀ ਆ ਵੀ ਸਾਹਿਬ ਤੁਸੀਂ ਸਾਡੇ ਇਸ ਏਰੀਏ ਦਾ ਸੁਧਾਰ ਕਰੋ। ਉਹ ਸਾਨੂੰ ਦੋ ਮਹੀਨੇ ਦਾ ਟਾਈਮ ਦੇ ਗਏ ਆ ਮੁੰਡੀਆਂ ਸਾਹਿਬ।
ਸਰ, ਸਰਕਾਰ ਨੂੰ ਤੇ ਛੱਬੀ ਮਹੀਨੇ ਹੋ ਗਏ।
ਦੇਖੋ ਜੀ, ਛੱਬੀ ਮਹੀਨੇ ਹੋ ਗਏ ਆ, ਛੱਬੀ ਮਹੀਨਿਆਂ ਦੇ ਵਿੱਚ ਛੱਬੀ ਮਹੀਨੇ ਹੋ ਗਏ ਤੇ ਪਝੱਤਰ ਸਾਲਾਂ 'ਚ ਕਿੰਨੇ ਮਹੀਨੇ ਹੋ ਗਏ? ਚਲੋ ਕਰਕੇ ਦੱਸੋ ਤੁਸੀਂ ਮੈਨੂੰ।
ਤੁਸੀਂ ਦੱਸ ਦਿਓ ਨਾ।
ਨਹੀਂ ਨਹੀਂ, ਤੁਸੀਂ ਸਵਾਲ ਕੀਤਾ ਨਾ, ਮੈਂ ਤੁਹਾਨੂੰ ਜਵਾਬ ਦਊਂਗਾ ਤੁਹਾਨੂੰ। ਪਝੱਤਰ ਸਾਲਾਂ ਵਿੱਚ ਇਹ ਇਦਾਂ ਦਾ ਕਦੀ ਸਾਨੂੰ ਕਿਸੇ ਨੇ ਦਿੱਤਾ ਹੀ? ਇਹ ਇੱਕ ਗੱਲ ਹੋ ਰਿਹਾ, ਇਹਨਾਂ ਨੇ ਆ ਕੇ ਸਾਡਾ ਹਾਲ ਤਾਂ ਪੁੱਛ ਲਿਆ ਵੀ ਤੁਸੀਂ ਮਰੇ ਹੋ ਆ ਕਿ ਜੀਂਦੇ ਆ। ਉਹਨਾਂ ਨੇ ਸਾਡਾ ਕਦੀ ਹਾਲ ਵੀ ਨਹੀਂ ਪੁੱਛਿਆ ਪਝੱਤਰ ਸਾਲਾਂ 'ਚ ਆ ਕੇ। ਅਸੀਂ ਉਹਨਾਂ ਨੂੰ ਕਿੱਦਾਂ ਕਹਿ ਦਈਏ? ਛੱਬੀ ਮਹੀਨੇ ਨਾ ਗਿਣੋ, ਪਝੱਤਰ ਸਾਲ ਗਿਣੋ।
ਛੱਬੀਆਂ ਮਹੀਨੇ 'ਚ ਇਹ ਦੇਖੋ ਵੀ ਕੀ ਕੀ ਡਿਵੈਲਪਮੈਂਟ ਹੋਈ ਆ, ਕਿੰਨੇ ਕਲੀਨਿਕ ਖੁੱਲ੍ਹੇ ਆ, ਕਿੰਨੀਆਂ ਨੌਕਰੀਆਂ ਦਿੱਤੀਆਂ, ਕਿੰਨੇ ਰੋਡ ਦਿੱਤੇ ਆ, ਕਿੰਨਿਆਂ ਨੂੰ ਜਿਹੜੇ ਬਾਰਡਰਾਂ ਦੇ ਸ਼ਹੀਦ ਸਾਡੇ ਜਵਾਨ ਹੁੰਦੇ ਆ।
ਪਾਰਟੀ ਤੋਂ ਤੁਸੀਂ ਸੈਟੀਸਫਾਈ ਹੋ?
ਮੈਂ ਕਿਹਾ ਜੀ, ਅਸੀਂ ਇਹ ਤੋਂ ਇੰਨੇ ਕੁ ਖੁਸ਼ ਆ ਕਿ ਅਸੀਂ ਤਾਂ ਆਪਣਾ ਕੰਮ ਕਾਰ ਛੱਡ ਕੇ ਵੀ ਅਸੀਂ ਇਹਨਾਂ ਦੇ ਮਗਰ ਜਾਣ ਨੂੰ ਤਿਆਰ ਹਾਂ ਜੀ।
ਠੀਕ ਹੈ ਜੀ।
ਸਾਨੂੰ ਜਿੱਥੇ ਬੁਲਾਉਣਗੇ, ਉੱਥੇ ਜਾਵਾਂਗੇ ਜੀ।